ਫਿਰ ਗੋਡਾ ਕੋਈ ਨਹੀਂ। ਕੱਲ ਥਾਣਾ ਕੰਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ। ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ DSP Chheharta, SHO cantonment, ADCP Abhimanyu ਜੀ ਤੇ ਸੀਆਈਏ ਤੇ ਹੋਰ ਸਾਰਿਆਂ ਨੇ ਰਲ ਕੇ, ਉਹ 9:30, 10 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਹਨੂੰ ਟਰੇਸ ਕਰ ਲਿਆ। ਇਹ ਬਲਾਈਂਡ ਮਰਡਰ ਸੀ। ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾਂ ਰਾਹੀਂ, ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸਸ ਰਾਹੀਂ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ। ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ। ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਸੀ, ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ। ਉਹ ਚੋਰੀ ਦਾ ਮੁਕੱਦਮਾ ਸੀ। 5 ਅਗਸਤ ਨੂੰ ਉੱਥੋਂ ਬੇਲ ਆਊਟ ਹੋ ਕੇ ਆਇਆ ਸੀ। ਉਸ ਬੇਲ ਆਊਟ ਹੋਣ ਤੋਂ ਬਾਅਦ ਇਹਨੇ ਕੱਲ ਉਸ ਤਾਕ ਦੇ ਵਿੱਚ ਵੀ, ਜਦੋਂ ਉਹਦਾ ਹਸਬੈਂਡ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ, ਉਹਦੇ ਘਰੇ ਇਹਨੇ ਐਂਟਰ ਕੀਤਾ, ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ। ਉਹਨੇ ਇਹਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਤਕਰਾਰ ਹੋਇਆ। ਉਸ ਤਕਰਾਰ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਤੇ ਵਾਰ ਕਰਕੇ ਉਹਦਾ ਮਰਡਰ ਕਰਤਾ। ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਉਸ ਅਕਿਊਜ਼ਡ ਨੂੰ ਅਰੈਸਟ ਕਰ ਲਿਆ। ਇਹਦੀ ਜਿਹੜੀ ਫਰਦਰ ਡਿਟੇਲਸ ਆ, ਉਹ ਇਨਵੈਸਟੀਗੇਸ਼ਨ ਜਾਰੀ ਆ ਤੇ ਉਹ ਅਸੀਂ ਤੁਹਾਡੇ ਨਾਲ ਜੇ ਲੋੜ ਹੋਊ ਬਾਅਦ ਸ਼ੇਅਰ ਕਰ ਸਕਦੇ ਹਾਂ।
ਮਰਡਰ ਕਰਨੇ ਗਿਆ ਸੀ ਜਾਂ ਫਿਰ ਕੋਈ ਹੋਰ ਮਰਡਰ?
ਇਹ ਵਾਕਫਕਾਰ ਸੀ। ਵਾਕਫਕਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ, it is yet to be cleared, ਇਹ ਕਨਫਰਮ ਨਹੀਂ। ਹੋ ਸਕਦਾ ਇਹਨੇ ਉਸ ਤੇ ਕਿਸੇ ਮਾੜੀ ਨਿਗਾਹ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰੈਜ਼ਿਸਟ ਕੀਤਾ ਹੋਵੇ ਜਾਂ ਕੋਈ ਹੋਰ ਕਾਰਨ ਆ। ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ। ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ, ਜਿਹੜਾ ਕੀ ਮੋਟਿਵ ਸੀਗਾ। ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ, ਇਹ ਤਿੰਨ ਚਾਰ ਲੇਡੀਜ਼ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਆ, ਕੋਈ ਚੰਡੀਗੜ੍ਹ ਆ, ਕੋਈ ਇੱਥੇ ਆ। ਸੋ ਇਹਦਾ ਜਿਹੜਾ ਕਰੈਕਟਰ ਹੈਗਾ ਜਿਹੜਾ, ਉਹ ਵੂਮਨਾਈਜ਼ਰ ਟਾਈਪ ਵਾਲਾ ਹੈਗਾ। ਇਹਨੇ ਹੁਣ ਇਹ ਮਰਡਰ ਕਿਸ ਮਕਸਦ ਨਾਲ ਕੀਤਾ, ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ, ਉਦੋਂ ਬਾਅਦ ਅਸੀਂ ਤੁਹਾਨੂੰ ਕੰਕਰੀਟ ਡਿਟੇਲ ਦੇ
ਇਹਨਾਂ ਦੇ ਸੰਪਰਕ ਕਦੋਂ ਆਇਆ ਸੀ ਇਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਸੰਬੰਧੀ ਦੱਸੇ?
ਉਹ 7-8 ਸਾਲ ਤੋਂ ਇਹਨਾਂ ਦਾ ਵਾਕਫਕਾਰ ਸੀਗਾ। 7-8 ਸਾਲ ਤੋਂ ਹੀ ਜਦੋਂ ਇਹਦਾ ਹਸਬੈਂਡ ਆਪਣੀ ਬੇਟੀ ਨੂੰ ਹਸਪੀਟਲ ਆਪਣੇ ਸਕੂਲ ਛੱਡਣ ਜਾਇਆ ਸੀ, ਉਹ ਤੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰੋਂ ਦੇਖ ਰਿਹਾ ਸੀਗਾ। ਉਹ ਜਦੋਂ ਬਾਹਰ ਨਿਕਲਿਆ, ਇਹ ਗਲੀ ਤੋਂ ਅੱਗੇ ਨਿਕਲ ਗਿਆ। ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾਕ ਕੇ ਦਰਵਾਜ਼ਾ ਖੜਕਾਇਆ। ਉਹਨੇ ਇਹਨੂੰ ਪੁਰਾਣੇ ਵਾਕਫ ਹੋਣ ਦੇ ਨਾਂ ਤੇ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਆਪਣੇ ਰਾਜਾ ਸੰਸੀ ਦਾ, ਰਾਜਾ ਸੰਸੀ ਅੰਮ੍ਰਿਤਸਰ ਹੈ ਜੀ। ਇਹਦਾ ਨਾਮ ਵਿੱਕੀ ਹੈ, ਪੁੱਤਰ ਕਸ਼ਮੀਰ ਸਿੰਘ, ਵਾਸੀ ਰਾਜਾ ਸੰਸੀ, ਅੰਮ੍ਰਿਤਸਰ ਦਿਹਾਤੀ ਦੇ ਵਿੱਚ ਪੈਂਦਾ। ਇਹ 7-8 ਪਾਸ ਆ, 28 ਕੁ ਸਾਲ ਦੀ ਉਮਰ ਆ ਤੇ ਸੈਂਟਰੀ ਦਾ ਕੰਮ ਕਰਦਾ।
ਸਰ, ਇਹਦੇ ਨਾਲ ਜਿਹੜਾ ਲੜਾਈ ਝਗੜਾ ਹੋਇਆ ਤੇ ਡਰਦੇ ਦੇ ਚਾਕੂ ਸੀ, ਪਹਿਲੇ ਕੋਈ ਗੱਲਬਾਤ ਹੋਈ ਹੋਣੀ ਸੀ ਇਹਨਾਂ ਦੀ?
ਅਸੀਂ ਜੀ ਕੱਲ੍ਹ ਦੇ ਲੱਗੇ, ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ 10-11 ਵਜੇ ਤੱਕ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਆ। ਸਾਰੀਆਂ ਡਿਟੇਲਸ ਅਸੀਂ ਵਰਕਆਊਟ ਕਰਨੀਆਂ।
ਹੁਸ਼ਿਆਰਪੁਰ ਦਾ ਕਿੱਥੇ ਸੀਗਾ, ਕਿਸੇ ਦੇ ਹਾਈਡ ਆਊਟ?
ਹੁਸ਼ਿਆਰਪੁਰ ਦੇ ਨਾਨਕੇ ਸੀ। ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਤੁਰਦਾ ਫਿਰਦਾ ਸੀ। ਉੱਥੇ ਸਾਡੀਆਂ ਟੀਮਾਂ ਪਹੁੰਚ ਗਈਆਂ ਸੀਗੀਆਂ। ਪਹੁੰਚ ਕੇ ਉਸ ਹਿਸਾਬ ਨਾਲ ਅਸੀਂ ਇਹਨੂੰ ਉੱਥੋਂ ਲੈ ਕੇ ਆਏ।
ਕੋਈ ਇਸ ਤਰ੍ਹਾਂ ਦੀ ਗੱਲ ਆਈ ਕਿ ਇਸ ਤਰ੍ਹਾਂ ਜੇਲ੍ਹ 'ਚ ਗਿਆ ਸੀ ਕਿ ਘਰਦਿਆਂ ਨੂੰ ਬੜਾ ਧੱਕਾ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੋਵੇ?
ਨਹੀਂ, ਐਜ਼ ਆਫ now ਇਹਦੇ ਦੱਸਣ ਤੇ ਇਹ ਆ, ਇਹਦੇ ਜੇਲ੍ਹ 'ਚ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ, ਤੂੰ ਮਾੜਾ ਬੰਦਾ, ਇਸ ਗੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ, ਹੋ ਸਕਦਾ ਇੱਕ ਪੋਸੀਬਿਲਿਟੀ ਆ, ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ ਚ ਆਵੇਂਗਾ ਜਾਂ ਇੱਥੇ ਆਵੇਂਗਾ, ਸਮਥਿੰਗ ਲਾਈਕ that. But ਇਹ ਨਥਿੰਗ is concrete. ਇਹ ਵੈਰੀਫਿਕੇਸ਼ਨਾਂ ਸਾਡੀਆਂ ਜਾਰੀ ਆ। ਇਹ ਕਿਆਸ ਰਾਈਆਂ ਨੇ, ਇਹਦੀ ਇੰਟਰੋਗੇਸ਼ਨ ਦੇ ਵਿੱਚ ਸਾਰੀ ਗੱਲ ਕਲੀਅਰ ਹੋਏਗੀ।
ਸਰ, ਦੋ ਹੀ ਕਾਰਨ ਹੋ ਸਕਦੇ ਨੇ, ਜਾਂ ਤੇ ਰੂਮ ਦੇ ਮਕਸਦ ਨਾਲ ਗਿਆ ਜਾਂ ਕੋਈ ਰਿਲੇਸ਼ਨਸ਼ਿਪ ਦੀ ਗੱਲ ਕੀ ਹੈ, ਔਰ ਤੀਸਰਾ ਕਾਰਨ ਦੇ ਸਾਹਮਣੇ ਆ ਹੀ ਰਿਹਾ।
ਤੁਹਾਡੀਆਂ ਗੱਲਾਂ ਠੀਕ ਆ, ਬਟ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਆ, ਜਿੰਨਾ ਚਿਰ ਅਸੀਂ ਕੰਕਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ, ਅਸੀਂ ਕੱਚੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ।
ਸਰ, ਇਹ ਚੋਰੀ ਹੋਈ ਹੈ ਜਿੱਦਾਂ ਕਿਹਾ ਜਾ ਰਿਹਾ ਸੀ ਕਿ ਮੋਬਾਈਲ ਵੀ ਚੁੱਕਿਆ ਗਿਆ, ਐਕਟਿਵਾ ਵੀ ਚੁੱਕਿਆ ਗਿਆ, ਇਹਦੀ ਗੱਲ ਕਰਦੇ
ਐਕਟਿਵਾ ਦਾ ਲੈ ਕੇ ਭੱਜਣ ਤੇ ਇਹਨੇ ਵਰਤਿਆਗਾ, ਅਦਰਵਾਈਜ਼ ਉੱਥੇ ਕੋਈ ਚੋਰੀ ਨਹੀਂ ਹੋਈ। ਕੋਈ ਚੋਰੀ, ਕੋਈ ਲੁੱਟ ਖੋਹ, ਇਦਾਂ ਦੀ ਕੋਈ ਗੱਲ ਨਹੀਂ ਹੋਈ। ਉਹ ਸਿੰਪਲ ਕਿਸੇ ਗੱਲੋਂ ਇਹਨੇ ਗੁੱਸੇ 'ਚ ਆ ਕੇ ਕਿਚਨ 'ਚੋਂ ਚਾਕੂ ਚੱਕ ਕੇ ਉੱਥੇ ਖੜੇ ਪੈਰ ਮਾਰਿਆ।
ਸਰ, ਕਿੰਨੇ ਟਾਈਮ ਤੋਂ ਉਹਦੇ ਘਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ?
ਇਹਦਾ 5 ਅਗਸਤ ਨੂੰ ਬਾਹਰ ਆਇਆ ਜੀ। ਇਹ 23 ਅਗਸਤ ਦੀ ਗੱਲ ਹੋ ਗਈ ਤੇ ਹਲੇ 10-15 ਦਿਨ ਦੀ ਗੱਲ ਆ ਤੇ ਇਹ ਕਿੰਨੇ ਵਾਰ ਤੇ ਇਹਦੇ ਹੁਣ ਡਿਟੇਲ ਜਿਹੜੀ ਹੌਲੀ ਹੌਲੀ ਪਤਾ ਲੱਗ।
ਕੋਈ ਨਸ਼ੇ ਦਾ ਵੀ ਆ?
ਨਸ਼ਾ ਕਰਦਾ ਹੋਵੇਗਾ।
ਸਰ, ਦੂਸਰਾ ਕੇਸ ਕਿਹੜਾ ਜੀ?
ਅੱਜ ਮਾਰਨਿੰਗ।
ਦੂਸਰਾ ਕੇਸ ਕੱਲ੍ਹ ਮਜੀਠਾ ਰੋਡ ਥਾਣੇ, ਮਜੀਠਾ ਰੋਡ ਥਾਣਾ ਮਜੀਠਾ ਰੋਡ ਦੇ ਵਿੱਚ ਇੱਕ ਚਰਚ ਸੀ, ਉਸ ਚਰਚ 'ਚ ਬੇਅਦਬੀ ਦੀ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਨੇ ਚਰਚ ਦੇ ਇੰਟੀਰੀਅਰ ਜਿਹੜੀ ਹੈਗੀ ਆ ਉਹਨਾਂ ਦਾ ਏਰੀਆ, ਉਹਦੇ ਵਿੱਚੋਂ ਉਹਨਾਂ ਦਾ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ, ਉਹ ਚੋਰੀ ਕਰਕੇ ਲੈ ਗਈ ਸੀ। ਇੱਕ ਸਪ੍ਰਿੰਕਲਰ ਸੀਗਾ, ਇੱਕ ਪਾਇਸ ਸੀਗਾ ਤੇ ਇੱਕ ਕ੍ਰਾਸ ਸੀਗਾ। ਇਹ ਬਹੁਤ ਉਹਨਾਂ ਦੇ ਧਾਰਮਿਕ ਚਿੰਨ੍ਹ ਨੇ ਤੇ ਬੜੇ ਕਮਿਟਡ ਓਨਲੀ ਜਿਹੜੇ ਬੈਪਟਾਈਜ਼ਡ ਬੰਦੇ ਆ, ਇਹ ਉਹਨਾਂ ਨੂੰ ਦੇਣ ਦੇ ਲਈ ਉੱਥੇ ਪ੍ਰਸ਼ਾਦ ਰੱਖਿਆ ਜਾਂਦਾ ਉਹਨਾਂ ਦਾ। ਉੱਥੇ ਆਮ ਬੰਦੇ ਦੀ ਐਂਟਰੀ ਨਹੀਂ ਹੁੰਦੀ। ਉਹ ਲੇਡੀ ਇੱਕ ਕੱਲ 9-10 ਵਜੇ ਉੱਥੇ ਐਂਟਰ ਕਰਕੇ ਉਹ ਸਾਰਾ ਕੁਝ ਉੱਥੋਂ ਇਹ ਚੋਰੀ ਕਰਕੇ ਲੈ ਗਈ ਸੀ। ਉਹ ਵੀ ਪੁਲਿਸ ਨੇ ਸੀਸੀਟੀਵੀ ਦੀ ਮਦਦ ਦੇ ਨਾਲ ਇੱਥੋਂ ਉਹਦੀ ਪੜਤਾਲ ਕੀਤੀ ਤੇ ਉਹ ਫਤਿਹਗੜ੍ਹ ਚੂੜੀਆਂ ਉੱਥੋਂ ਉਹ ਲੇਡੀ ਨੂੰ ਜਾ ਕੇ ਅਰੈਸਟ ਕੀਤਾ ਤੇ ਜਿਹੜਾ ਵੀ ਚੋਰੀ ਹੋਇਆ ਸਮਾਨ ਸੀਗਾ, ਉਹ ਰਿਕਵਰ ਕੀਤਾ। ਜਿਹੜਾ ਕ੍ਰਿਸਚੀਅਨ ਭਾਈਚਾਰਾ, ਬਿਸ਼ਪ ਸਾਹਿਬ ਆ, ਉਹ ਵੀ ਆਏ ਸੀ। They were very appreciative we police ਨੇ ਸਾਡਾ ਜਿਹੜਾ ਇਹ ਬੇਅਦਬੀ ਦਾ ਕੇਸ ਸੀ, ਬਹੁਤ ਜਲਦੀ ਟਰੇਸ ਹੋ ਗਿਆ ਤੇ ਇਸ ਤਰੀਕੇ ਨਾਲ ਜਿਹੜੀਆਂ ਉਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਉਹਨਾਂ ਦਾ ਕੁਛ ਹੱਦ ਤੱਕ ਆ ਜਿਹੜੀ ਉਹ ਭਰਪਾਈ ਹੋ ਗਈ ਆ। ਇਹ ਔਰਤ ਗੁਰਦਾਸਪੁਰ ਦੀ ਰਹਿਣ ਵਾਲੀ ਆ। ਇਹ ਓਮਾਨ ਦੇ ਵਿੱਚ ਰਹਿੰਦੀ ਸੀ। ਓਮਾਨ ਦੀ ਇਹ ਐਨਆਰਆਈ ਉੱਥੋਂ ਦੀ ਰੈਜ਼ੀਡੈਂਟ ਬਣੀ ਹੋਈ ਆ। ਉੱਥੋਂ ਦਾ ਇਹਦਾ ਪਾਸਪੋਰਟ ਆ, ਉੱਥੋਂ ਦੀ ਆਈਡੀ ਕਾਰਡ ਆ। ਪਰ ਜ਼ਿਆਦਾ ਤੌਰ ਤੇ ਇਨੀਸ਼ੀਅਲੀ ਹਾਲੇ ਕੋਈ ਸਾਨੂੰ ਅਜਿਹੀ ਨਹੀਂ ਗੱਲ ਕਿ ਇਹਨੇ ਜਾਣਬੁੱਝ ਕੇ ਕੀਤੀ ਹੋਵੇ। ਇਨੀਸ਼ੀਅਲੀ ਇਹ ਦੇਖਣ 'ਤੇ ਜਾਪਦਾ ਮੋਟੇ ਤੌਰ ਤੇ ਵੀ ਸ਼ਾਇਦ ਇਹ ਮੈਂਟਲੀ ਡਿਸਟਰਬ ਸੀ। ਫਤਿਹਗੜ੍ਹ ਚੂੜੀਆਂ ਤੋਂ ਬੱਸ ਤੇ ਆਈ ਸੀ, ਬੱਸ ਤੋਂ ਹੀ ਵਾਪਸ ਗਈ ਸੀ। ਸਾਡੀ ਟੀਮ, ਜਿਹਦੇ 'ਚ ਸਾਰੇ ਜਿਹੜੇ ਐਸਐਚਓ ਮਜੀਠਾ, ਏਸੀਪੀ ਮਨਿੰਦਰ ਸਿੰਘ ਤੇ ਏਡੀਸੀਪੀ ਅਭਿਮਨਿਊ ਰਾਣਾ ਜੀ, ਸੀਆਈਏ ਸਟਾਫ, ਇਹਨਾਂ ਨੇ ਵੀ ਅਣਥੱਕ ਮਿਹਨਤ ਕਰਕੇ ਉਹ ਸਾਰੀ ਫੁਟੇਜ ਨੂੰ ਖੰਗੋਲਦੇ ਹੋਏ ਕੰਡਕਟਰਾਂ ਤੱਕ ਪਹੁੰਚ ਕਰਕੇ, ਕੰਡਕਟਰਾਂ ਤੋਂ ਵੀ ਪੁੱਛ ਕੇ ਵੀ ਇਦਾਂ ਦੀ ਕੋਈ ਲੇਡੀ ਤੁਹਾਡੀ ਬੱਸ 'ਚ ਆਈ ਆ। ਫਿਰ ਉੱਥੋਂ ਮੌਕੇ ਤੋਂ ਜਾ ਕੇ, ਜਿੱਥੋਂ ਹਾਲਾਂਕਿ ਰਿਹਾਇਸ਼ੀ ਗੁਰਦਾਸਪੁਰ ਦੀ ਸੀ, ਫਰਦੀ ਫਤਿਹਗੜ੍ਹ ਚੂੜੀਆਂ ਸੀ, ਉੱਥੋਂ ਇਹ ਵੀ 24 ਘੰਟੇ ਦੇ ਵਿੱਚ ਜਿਹੜਾ ਇੱਕ ਚਰਚ ਨੂੰ ਜਿਹੜਾ ਬੇਅਦਬੀ ਦਾ ਮਸਲਾ ਸੀਗਾ, ਉਹ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਸੋਲਵ ਕਰਕੇ ਤੇ ਉਹ ਇੱਕ ਕਾਮਯਾਬੀ ਹਾਸਲ ਕੀਤੀ।
ਸਰ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਂਟਲੀ ਅਪਸੈਟ ਹੈ ਤੇ ਇਹਦੇ ਵੱਲੋਂ ਚਰਚ ਦੇ ਵਿੱਚ ਜਾ ਕੇ ਬੇਅਦਬੀ ਕੀਤੀ ਗਈ ਆ, ਹੋਰ ਕਿਤੇ ਕੋਈ ਇਹੋ ਜਿਹਾ ਕੰਮ ਕੀਤਾ ਗਿਆ?
ਇਹ ਜਾਪਦੀ ਕਿਹਾ ਮੈਂ, ਵੈਰੀਫਾਈ, ਮੈਂ ਕਨਫਰਮ ਨਹੀਂ ਕਰ ਰਿਹਾ। ਮੈਂ ਕਿਹਾ ਜਾਪਦੀ ਹੈ, ਉਹ ਅਗਾਂਹ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਵੀ ਅਸੀਂ ਦੋਨੇ ਕ੍ਰਾਈਮ ਹੀ ਬਹੁਤ ਸ਼ਾਰਟ ਨੋਟਿਸ ਤੇ ਫੜੇ ਨੇ। ਇਹਨਾਂ ਦੀ ਰਿਮਾਂਡ ਲਵਾਂਗੇ, ਇਹਨਾਂ ਦੀ ਇੰਟਰੋਗੇਸ਼ਨ ਤੇ ਸਾਰੇ ਜੇ ਕੋਈ ਹੋਰ ਕੋਈ ਇਹਨਾਂ ਦੀ ਮਨਸ਼ਾ ਹੋਈ, ਉਹ ਸਾਰੀ ਚੀਜ਼ ਜਿਹੜੀ ਚੈੱਕ ਕੀਤੀ ਜਾਵੇਗੀ, ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਵੇਰੇ ਜਿਹੜਾ ਐਨਆਰਆਈ ਹੋਇਆ ਵਾ ਗਾੜੀਆਂ ਘਰ ਵੜ ਕੇ, ਉਹਦੇ ਵਿੱਚ ਸਾਹਮਣੇ ਆਇਆ?
ਜਿਹੜਾ ਸਵੇਰੇ ਹੋਇਆ, ਉਹ ਸੁਖਚੈਨ ਸਿੰਘ ਜੋ ਇੱਕ ਐਨਆਰਆਈ ਹੈ, ਅਮਰੀਕਾ ਰਹਿੰਦਾ ਸੀ, ਉਹਦਾ ਸਾਰਾ ਪਰਿਵਾਰ ਵੀ ਅਮਰੀਕਾ ਰਹਿੰਦਾ, ਉਹਦੀ ਮਾਤਾ ਤੇ ਉਹਦੀ ਵਾਈਫ, ਜਿਹਦੇ ਨਾਲ ਉਹ 1 ਸਾਲ ਹੋਇਆ ਕਰੀਬ ਵਿਆਹ ਹੋਏ ਨੂੰ, ਉਹ ਇੱਥੇ ਘਰ ਸੀਗੇ। ਉਹਦੇ ਘਰ ਦੇ ਵਿੱਚ ਦੋ ਬੰਦੇ ਐਂਟਰ ਹੋਏ ਨੇ। ਇੱਕ ਬੰਦਾ ਪ੍ਰਜ਼ਿਊਮੇਬਲੀ ਬਾਹਰ ਰਹਿ ਗਿਆ। ਦੋ ਬੰਦਿਆਂ ਨੇ ਐਂਟਰ ਕਰਕੇ ਉਹਨੂੰ ਪਿਸਤੌਲ ਦਿਖਾ ਕੇ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਤੇ ਉਹਨੇ ਫਾਇਰ ਕੀਤਾ, ਜਿਹਦੇ ਫਾਇਰ ਦੇ ਨਾਲ ਉਹ ਜ਼ਖਮੀ ਹੋ ਗਿਆ। ਉਹਦੇ ਕੰਨ ਦੇ ਤੇ ਜਬਾੜੇ ਦੇ ਕੋਲੇ ਜਿਹੜੀ ਗੋਲੀ ਟੱਚ ਕੀਤੀ ਆ, ਦੂਸਰੀ ਗੋਲੀ ਉਹਦੇ ਹੱਥ ਤੇ ਲੱਗੀ ਆ। ਇਸ ਤਰੀਕੇ ਨਾਲ ਉਹ ਦੋਨੇ ਬੰਦੇ ਇਸ ਫਾਇਰਿੰਗ ਕਰਕੇ ਉਹ ਚਲੇ ਗਏ ਨੇ। ਜਿਹੜੀ ਪੁਲਿਸ ਟੀਮ ਆ, ਬੜੀ ਮੁਸਤੈਦੀ ਨਾਲ ਟੈਕਨੀਕਲ ਇਨਪੁਟਸ ਤੇ, ਸੀਸੀਟੀਵੀਜ਼ ਤੇ ਤੇ ਹੋਰ ਸਾਧਨਾਂ ਦੇ ਰਾਹੀਂ ਹਰ ਹੀਲੇ ਵਸੀਲੇ ਅਸੀਂ ਉਸ ਕ੍ਰਾਈਮ ਦੇ ਪਿੱਛੇ ਲੱਗੇ ਆ। ਮੈਨੂੰ ਉਮੀਦ ਆ ਸਾਡੇ ਆਫੀਸਰ, ਸਾਡੀਆਂ teams, they are very professional. ਜਿਵੇਂ ਬਾਕੀ ਜਿਹੜੇ ਕ੍ਰਾਈਮ ਆ ਜਿਹੜੇ ਉਹ ਟਰੇਸ ਹੋਏ ਨੇ, ਇਹ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ। ਇਹਦੇ ਵਿੱਚ ਜੋ ਪਰਿਵਾਰ ਵੱਲੋਂ ਦੱਸਿਆ ਗਿਆ, ਇਹਦੀ ਇੱਕ ਪਹਿਲਾਂ ਵਾਈਫ ਸੀ, ਜਿਹਦਾ ਕਿ ਦਸੰਬਰ 22 ਦੇ ਵਿੱਚ ਉਹਨੇ ਇੱਥੇ ਸੁਸਾਈਡ ਕਮਿਟ ਕਰ ਲਿਆ ਸੀ। ਉਸ ਸੁਸਾਈਡ ਦੇ ਵਿੱਚ ਉਹਦੇ ਪੇਰੈਂਟਸ ਵੱਲੋਂ ਇਹਦੇ ਇਸ ਵਿਅਕਤੀ ਤੇ, ਇਹਦੇ ਭਰਾ ਤੇ, ਇਹਦੀ ਭੈਣ ਤੇ, ਜਿਹੜੇ ਤਿੰਨੇ ਅਮਰੀਕਾ ਰਹਿੰਦੇ ਸੀ, ਉਸ ਵੇਲੇ ਵੀ ਅਮਰੀਕਾ ਸੀ, ਤੇ ਇਹਦੀ ਮਾਤਾ ਜਿਹੜੀ ਇੱਥੇ ਰਹਿੰਦੀ ਸੀ, ਇਹ ਚਾਰਾਂ ਵਿਅਕਤੀਆਂ ਤੇ 304 ਬੀ ਦਾ ਪਰਚਾ ਦਰਜ ਹੋਇਆ ਸੀ। ਉਸ ਪਰਚੇ 'ਚ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਇਹ ਤਿੰਨੇ ਭੈਣ ਭਰਾ ਕਿਉਂਕਿ USA ਸੀ, ਇਹਨਾਂ ਦਾ ਡਾਇਰੈਕਟਲੀ ਉਸ ਕ੍ਰਾਈਮ ਨਾਲ ਕੋਈ ਲਿੰਕ ਨਹੀਂ ਬਣਦਾ ਸੀ। ਇਹਨਾਂ ਨੇ ਉਸ ਵਜ੍ਹਾ ਕਰਕੇ ਪੁਲਿਸ ਨੇ ਉਹਨਾਂ ਨੂੰ ਇਨੋਸੈਂਟ ਦੇ ਕੇ ਉਹਦੀ ਮਾਤਾ ਦੇ ਖਿਲਾਫ ਪੁਲਿਸ ਦੇ ਵਿੱਚ ਅਦਾਲਤ ਦੇ ਵਿੱਚ ਕੇਸ ਦੇ ਦਿੱਤਾ ਸੀਗਾ। ਉਹ ਜੇਰੇ ਸਮਾਇਤ ਟ੍ਰਾਇਲ ਆ ਜਿਹੜਾ ਅੰਡਰ ਟ੍ਰਾਇਲ ਚੱਲ ਰਿਹਾ ਕੇਸ। ਤੇ ਇਸ ਤੋਂ ਕੁਝ ਸਮਾਂ ਪਹਿਲਾਂ ਇਹ ਵਿਅਕਤੀ ਜਦੋਂ ਕਿ ਅਮਰੀਕਾ ਵਿੱਚ ਸੀਗਾ, ਇਹਨੂੰ ਉਸ ਲੜਕੀ ਦੇ ਭਰਾਵਾਂ ਵੱਲੋਂ, ਉਸ ਲੜਕੀ ਦੇ ਕਿਸੇ ਹੋਰ ਰਿਸ਼ਤੇਦਾਰਾਂ ਵੱਲੋਂ ਇਹ ਇੱਕ ਥ੍ਰੈਟ ਕਾਲ ਰਿਸੀਵ ਹੋਈ ਸੀ ਵੀ ਜਿੱਥੇ ਸਾਡੀ ਲੜਕੀ ਗਈ ਆ, ਤੈਨੂੰ ਵੀ ਅਸੀਂ ਉੱਥੇ ਭੇਜਣਾ। ਉਹ ਥ੍ਰੈਟ ਕਾਲ ਦੇ ਆਧਾਰ ਤੇ ਇਹਨਾਂ ਵਿਅਕਤੀਆਂ ਨੇ ਆਪਣੇ ਵੱਲੋਂ ਪੂਰਾ ਸ਼ੱਕ ਜ਼ਾਹਰ ਕੀਤਾ ਵੀ ਉਸੇ ਪਰਿਵਾਰ ਨੇ ਇਸ ਮੁੰਡੇ ਤੇ ਗੋਲੀ ਚਲਵਾਈ ਆ, ਇਹਨੂੰ ਮਾਰ ਦੇਣ ਦੀ ਨੀਅਤ ਨਾਲ ਇਹ ਤੇ ਫਾਇਰ ਕਰਵਾਏ ਨੇ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ। ਸਾਡੀਆਂ ਜਿਹੜੀਆਂ ਟੀਮਾਂ ਨੇ ਇਨਵੈਸਟੀਗੇਟ ਕਰ ਰਹੀਆਂ ਨੇ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਪੁਖਤਾ ਜਿਹੜੇ ਇਹਦੇ ਰਿਜ਼ਲਟ ਸਾਹਮਣੇ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ। ਪਰ ਇੱਥੇ ਇਹ ਦੱਸਣਾ ਬੜਾ ਜ਼ਰੂਰੀ ਆ, ਜਿਹੜਾ ਕਿ ਅਕਸਰ ਇੱਕ ਹਾਈਪ ਕ੍ਰੀਏਟ ਕੀਤੀ ਜਾ ਰਹੀ ਆ ਵੀ ਕੋਈ NRI ਤੇ, ਨੋ ਡਾਊਟ NRI ਸੀ। ਜਿਹੜਾ ਦੂਸਰਾ ਪਰਿਵਾਰ ਆ ਜਿਹਦੇ ਉੱਤੇ ਐਲੀਗੇਸ਼ਨ ਲੱਗੇ ਨੇ, ਉਹ ਵੀ NRI ਪਰਿਵਾਰ ਆ। ਇਹ ਵੀ NRI ਸੀ। ਇਹ ਮਹੀਨਾ ਪਹਿਲਾਂ ਵਾਪਸ ਆਇਆ ਸੀ ਅਮਰੀਕਾ ਤੋਂ। ਇਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਇਹਨੂੰ ਬਤੌਰ NRI ਹੋਣ ਕਰਕੇ ਕਿਸੇ ਕਿਸਮ ਦਾ ਕਿਸੇ ਨੇ ਕੋਈ ਟਾਰਗੇਟ ਨਹੀਂ ਕੀਤਾ। ਹੁਣ ਤੱਕ ਦੀ ਸਾਡੀ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਆ। ਇਹ ਇਹਨਾਂ ਦਾ ਪਰਿਵਾਰਕ ਇੱਕ ਨਿੱਜੀ ਰੰਜਿਸ਼ ਦਾ ਮਾਮਲਾ ਸਾਹਮਣੇ ਆ ਰਿਹਾ। ਫਿਰ ਵੀ ਅਸੀਂ ਓਪਨ ਮਾਈਂਡ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਸ ਤਰ੍ਹਾਂ ਦੀ ਕੋਈ ਜੋ ਵੀ ਸਾਡੇ ਸਾਹਮਣੇ ਲੀਡ ਆਏਗੀ, ਉਹ ਅਸੀਂ ਵਰਕਆਊਟ ਕਰਾਂਗੇ ਤੇ ਇਸ ਕੇਸ ਨੂੰ ਡੈਫੀਨਿਟਲੀ ਜਲਦੀ ਤੋਂ ਜਲਦੀ ਟ੍ਰੇਸ ਕਰਨ ਚ ਕਾਮਯਾਬ ਹੋਵਾਂਗੇ।
ਨਾਮਜ਼ਦ ਕੀਤਾ ਸਰ?
ਦੂਸਰੇ ਪਰਿਵਾਰ ਨੂੰ ਨਾਮਜ਼ਦ ਕੀਤਾ ਉਹਨਾਂ ਦੇ ਪਰਿਵਾਰ?
ਉਹਨਾਂ ਦੇ ਇਸ ਜਿਹਦੇ ਗੋਲੀ ਲੱਗੀ ਆ, ਇਹਦੀ ਮਾਤਾ ਵੱਲੋਂ ਉਸ ਲੜਕੀ ਜਿਹਦੀ ਪਹਿਲਾਂ ਪੁਰਾਣੀ ਵਾਈਫ ਸੀ, ਜਿਹਦੇ ਨਾਲ ਇਹਦਾ 2015 ਵਿੱਚ ਮੈਰਿਜ ਹੋਈ ਸੀ, ਉਸ ਲੜਕੀ ਦੇ ਮਾਤਾ ਪਿਤਾ ਤੇ ਉਹਦੇ ਤਿੰਨ ਹੋਰ ਜਿਹੜੇ ਹੈਗੇ ਆ, ਇੱਕ ਸਾਂਢੂ ਆ, ਦੋ ਵਿਅਕਤੀ ਹੋਰ ਨੇ, ਉਹ ਪੰਜਾਂ ਵਿਅਕਤੀਆਂ ਤੇ ਬਾਈ ਨੇਮ FIR ਦਰਜ ਕੀਤੀ ਆ। They are very sure ਵੀ ਸਾਡਾ ਕ੍ਰਾਈਮ ਆ ਜਿਹੜਾ ਉਹਨਾਂ ਨੇ ਕੀਤਾ। ਉਹ ਤੋਂ ਬਿਨਾ ਨਾ ਉਹਨਾਂ ਦਾ ਕੋਈ ਕਹਿੰਦੇ ਸਾਡੇ ਨਾਲ ਕਿਸੇ ਕੋਈ ਮੋਟਿਵ ਸੀ, ਨਾ ਕੋਈ NRI ਦਾ ਵਿਸ਼ਾ ਵਸਤੂ ਸੀ ਤੇ ਨਾ ਹੀ ਕੋਈ ਹੋਰ ਕਿਦਾਂ ਝਗੜਾ ਸੀਗਾ। ਉਹ 100% ਵਾਂਗੂ they are sure ਵੀ ਉਹਨਾਂ ਨੇ ਇਹ ਕ੍ਰਾਈਮ ਕੀਤਾ। ਅਸੀਂ ਦਰਜ ਕਰ ਲਿਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਅਸੀਂ ਤੁਹਾਨੂੰ ਦੱਸ ਦਿੰਦੇ।
ਗੱਡੀ ਦੀ ਗੱਲ ਆ ਰਹੀ ਹੈ ਕਿ ਮਰਸੀਡੀਜ਼ ਦੀ ਇੱਕ ਗੱਡੀ ਨੂੰ ਲੈ ਕੇ ਲੜਾਈ ਹੋਈ ਸੀ, ਕਿਉਂਕਿ ਉਹਨੇ ਆ ਕੇ ਪੁੱਛਿਆ ਕਿ ਮਰਸੀਡੀਜ਼ ਕਿੱਥੋਂ ਆਈ?
ਲੜਾਈ ਕੋਈ ਨਹੀਂ ਹੋਈ। ਉਹਨਾਂ ਵਿਅਕਤੀਆਂ ਨੇ ਜਸਟ ਜੋ ਸਾਨੂੰ ਜਾਪਦਾ ਇੱਕ ਅੰਦਰ ਵੜਨ ਦਾ ਬਹਾਨਾ, ਕੋਈ ਨਾ ਕੋਈ ਗੱਲ ਕਰਨ ਦਾ ਵੀ ਇਹਦੀ ਆਰਸੀ ਕਿੱਥੇ ਆ, ਉਸ ਤਰੀਕੇ ਨਾਲ ਇੱਕ ਐਂਟਰ ਹੋਣ ਦੇ ਨਾਲ ਸਮੇਂ ਇੱਕ ਇੰਨੀ ਗੱਲ ਹੋਈ ਆ। ਨਾ ਉਹ ਗੱਡੀ ਲੈ ਕੇ ਗਏ ਨੇ, ਨਾ ਉਹਨਾਂ ਨੇ ਚਾਬੀ ਮੰਗੀ ਆ। ਇੱਕ ਆਰਸੀ ਦੇ ਨਾਂ ਨਾਲ ਜੋ ਸਾਨੂੰ ਜਾਪਦਾ ਵੀ ਜਸਟ ਬਾਹਰ ਓਪਨ ਚੋਂ ਅੰਦਰ ਜਾ ਕੇ ਜਿਹੜਾ ਆਪਣਾ ਜੋ ਵੀ ਉਹਨਾਂ ਦਾ ਮਨਸ਼ਾ ਸੀ, ਉਹ ਪੂਰਾ ਕਰਨ ਦੀ ਕੋਈ ਉਮੀਦ ਨਾਲ ਇਹਨੂੰ ਜਾਣ ਕੇ ਇੱਕ ਅੰਦਰ ਲੈ ਕੇ ਗਏ ਨੇ, ਤਾਂ ਕਿ ਬਾਹਰ ਆ ਕੋਈ ਆਵਾਜ਼ ਆਵੇਗੀ, ਕੋਈ ਹੋਰ ਲੋਕੀ ਦੇਖਣਗੇ, ਕੋਈ ਇਸ ਤਰੀਕੇ ਦਾ ਕੋਈ ਹੋਰ ਉਹਨਾਂ ਨੂੰ ਖਤਰਾ ਨਾ ਹੋਵੇ।
ਸਰ, ਜਦੋਂ ਇਨਸੀਡੈਂਟ ਹੁੰਦਾ, ਫੈਮਿਲੀ ਮੈਂਬਰ ਘਰ ਦੇ ਵਿੱਚ ਸੀ, ਉਹਨਾਂ ਵੱਲੋਂ ਕਿਸੇ ਨੂੰ ਆਇਡੈਂਟੀਫਾਈ ਕੀਤਾ ਕਿ ਉਹਨਾਂ ਵਿੱਚੋਂ ਜਿਹੜੇ ਆਏ ਸੀ?
ਇਹ ਵਿਅਕਤੀਆਂ ਚੋਂ ਕਿਸੇ ਨੂੰ ਕਿਸੇ ਨੇ ਆਇਡੈਂਟੀਫਾਈ ਨਹੀਂ ਕੀਤਾ। ਇਹ ਅਗਿਆਤ ਵਿਅਕਤੀ ਸੀਗੇ। ਉਹਨਾਂ ਵੱਲੋਂ ਇਹ ਆ ਵੀ ਇਹ ਜਿਹੜੇ ਵਿਅਕਤੀ ਨੇ, ਇਹ ਸਾਡੇ ਉਸ ਪਰਿਵਾਰ ਦੇ ਵੱਲੋਂ ਹੀ ਹਾਇਰ ਕਰਕੇ, ਅਰੇਂਜ ਕਰਕੇ ਉਹ ਵਿਅਕਤੀ ਭੇਜੇ ਨੇ ਤੇ ਉਹਨਾਂ ਨੇ ਜੋ ਸਾਨੂੰ ਥ੍ਰੈਟ ਕੀਤੀ ਸੀ, ਉਸ ਥ੍ਰੈਟ ਨੂੰ ਪੂਰੀ ਕਰਨ ਦੇ ਲਈ ਉਹਨਾਂ ਨੇ ਇਹ ਕਾਰਵਾਈ ਨੂੰ ਅੰਜਾਮ ਦਿੱਤਾ।
ਇਹਨਾਂ ਨੂੰ ਸਰ ਨਾਮਜ਼ਦ ਕੀਤਾ, ਉਹ ਬਾਹਰ ਨੇ ਕੀ
ਉਹ for investigation reason we not ask.
ਇੱਕ ਸਰ, ਤੁਸੀਂ ਕਿਹਾ ਕਿ ਇਹਨਾਂ ਰਹੀ ਆ ਤੇ ਉਹ ਇਸ ਮਾਮਲੇ ਨੂੰ ਹਾਈਡ ਪਰ ਪਿਛਲੇ ਇੱਕ ਦੋ ਦਿਨ ਜਿੱਦਾਂ ਰਾਤ ਨੂੰ ਮਰਡਰ ਹੋਇਆ ਸੀ, ਟ੍ਰੇਸ ਕਰ ਲਿਆ, ਤਾਂ ਲੱਗਦਾ ਨਹੀਂ ਕਿ ਇੱਕਦਮ ਇਸ ਤਰ੍ਹਾਂ ਦੀਆਂ ਵਾਰਦਾਤਾਂ ਵਧਣੀਆਂ? ਜਿਹੜੇ ਇੱਥੇ ਰਹਿ ਰਹੇ ਇਹਨਾਂ ਲਈ ਚਲੋ ਸਾਈਡ ਤੇ, ਜਿਹੜੇ ਇੱਥੇ ਰਹਿ ਰਹੇ ਉਹਨਾਂ ਲਈ ਵੀ ਖਤਰਾ ਹੈ ਨਾ ਕਿਤੇ ਨਾ ਕਿਤੇ, ਪੁਲਿਸ ਦੀ ਕਿੰਨਾ ਕੁ ਚੱਲ
ਅਜਿਹਾ ਕੁਛ ਨਹੀਂ ਹੈਗਾ। ਜੇ ਕ੍ਰਾਈਮ ਡਾਟਾ ਦੇਖੋਗੇ, ਕ੍ਰਾਈਮ ਕੰਪੈਰੀਟਿਵਲੀ ਬਹੁਤ ਘੱਟ ਆ। ਜਦੋਂ ਤੋਂ ਅਸੀਂ ਦੇਖਿਆ, 2.5 ਮਹੀਨੇ ਹੋ ਗਏ ਆ। ਇਹ ਪਹਿਲਾ ਸਾਡਾ ਪਹਿਲਾ ਮਰਡਰ ਹੋਇਆ ਸੀ ਜਿਹੜਾ 24 ਘੰਟੇ 'ਚ ਟ੍ਰੇਸ ਹੋ ਗਿਆ। ਇਹ ਦੂਸਰਾ ਅਟੈਂਪਟ ਹੋਇਆ। ਇਹ ਸੁਸਾਇਟੀ ਆ, ਸੁਸਾਇਟੀ 'ਚ ਕ੍ਰਿਮੀਨਲ ਕ੍ਰਾਈਮ ਆ, ਕੁਛ ਨਾ ਕੁਛ ਤਾਂ ਮਾੜਾ ਮੋਟਾ ਕਦੇ ਕਦਾਈ ਜਿਹੜਾ ਕੋਈ ਹੋਣ ਦੀ ਸੰਭਾਵਨਾ ਹੋ ਜਾਂਦੀ ਆ। ਨਿੱਜੀ ਰੰਜਿਸ਼ਾਂ ਹੁੰਦੀਆਂ ਨੇ, ਕੋਈ ਹੋਰ ਕਾਰਨ ਹੁੰਦੇ ਨੇ, ਪਰ ਇਹਨੂੰ ਕਹੀਏ ਵੀ ਕ੍ਰਾਈਮ ਵੱਧ ਗਿਆ, it is not correct.
Sir, ਇਸ ਕਤਲ ਮਾਮਲੇ 'ਚ ਜਿਹੜੇ ਮੁਲਾਜ਼ਮ ਕਿੰਨੇ ਕੁ ਦੋਸ਼ੀ ਫੜੇ ਗਏ ਨੇ? ਫਿਲਹਾਲ ਮਲਕੀਤ ਤੇ ਸੁਖਬੀਰ ਦੀ ਗ੍ਰਿਫਤਾਰੀ ਹੋਈ ਆ, ਉਹ ਜਿਹੜੇ ਤਿੰਨ ਨਾਮਜ਼ਦ ਕੀਤੇ ਨੇ, ਉਹ ਸਾਹਮਣੇ ਕੀ ਹੈ ਸਰ ਐਕਚੁਅਲੀ ਕਤਲ ਮਾਮਲੇ ਵਿੱਚ?
ਉਹਦੇ 'ਚ ਜਿਹੜਾ ਮੁੱਖ ਦੋਸ਼ੀ ਆ, ਉਹ ਗ੍ਰਿਫਤਾਰ ਹੋ ਗਿਆ। ਦੋ, ਇੱਕ ਜਾਂ ਐਗਜ਼ੈਕਟ ਮੈਨੂੰ ਇਸ ਵੇਲੇ ਯਾਦ ਨਹੀਂ, ਇੱਕ ਜਾਂ ਦੋ ਬੰਦੇ ਪਹਿਲਾਂ ਅਰੈਸਟ ਹੋ ਗਏ ਸੀ। ਜਿਹੜਾ ਮੁੱਖ ਦੋਸ਼ੀ ਸੀਗਾ, ਜਿਹਨੇ ਕਿਰਪਾਨ ਮਾਰੀ ਸੀ, ਉਹ ਅਰੈਸਟ ਹੋ ਗਿਆ। ਬਾਕੀਆਂ ਦਾ ਰੋਲ ਆ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਚਾਰ ਅਰੈਸਟ ਹੋ ਗਏ।
ਟੋਟਲ ਚਾਰ ਬੰਦੇ ਅਰੈਸਟ ਹੋ ਗਏ ਆ। ਜਿਹੜਾ ਮੇਨ ਮੇਨ ਵਿਅਕਤੀ ਆ, ਉਹ ਵੀ ਅਰੈਸਟ ਹੋ ਗਿਆ।
ਸਰ, ਜਿਹੜਾ ਐਨਆਰਆਈ ਦੇ ਇਸ ਮਾਮਲੇ 'ਚ ਜਿਹੜਾ ਹਥਿਆਰ ਵਰਤੇ ਗਏ, ਉਹ ਨਜਾਇਜ਼ ਸੀ, ਜਾਇਜ਼ ਸੀ, ਕਿ ਉਹ ਜਿਹੜਾ ਚੱਲੇ ਨਹੀਂ, ਜਿਸ ਤਰ੍ਹਾਂ ਦੇਖਿਆ ਜਾ ਰਿਹਾ ਸੀਸੀਟੀਵੀ 'ਤੇ ਇੱਕਦਮ ਉਹ ਵੀ ਆਦਮੀ ਕੀ ਹੋਇਆ ਕੀ?
ਉਹ ਦੇਸੀ 32 ਬੋਰ ਪਿਸਤੌਲ ਸੀ ਤੇ ਉਹਦੇ ਨਾਲ ਉਹਨਾਂ ਨੇ ਅਟੈਕ ਕੀਤਾ।
ਬੇਸਿਕਲੀ ਮਾਰਨ ਦੀ ਮਨਸ਼ਾ ਸੀ, ਜਿੱਥੋਂ ਅੰਦਰੋਂ ਗਨ ਪੁਆਇੰਟ ਤੋਂ ਲੈ ਕੇ ਆਏ, ਬੰਧਕ ਬਣਾ ਕੇ ਅੰਦਰ ਲਿਆਂਦਾ ਉਹਨੂੰ।
ਉਹਨਾਂ ਨੇ ਜੋ ਸਾਨੂੰ ਐਜ਼ ਆਫ now ਸਾਨੂੰ ਨਜ਼ਰ ਆ ਰਿਹਾ, ਉਹਨਾਂ ਨੇ ਬਾਹਰ ਓਪਨ ਦੇ ਵਿੱਚ ਕ੍ਰਾਈਮ ਨੂੰ ਅੰਜਾਮ ਦੇਣ ਦੀ ਥਾਂ ਤੇ ਉਹਨੂੰ ਕਿਸੇ ਨਾ ਕਿਸੇ ਬਹਾਨੇ ਆਪਣਾ ਇਨਸਾਈਡ ਚਲੇ ਗਏ, ਸੋ that ਬਾਹਰ ਆਸੇ-ਪਾਸੇ ਲੋਕਾਂ ਦੇ ਘਰ ਨੇ, ਕੋਈ ਹੋਰ ਨੇ, ਸਾਰਾ ਦੇਖੂਗਾ, ਕੋਈ ਖੜਕਾ ਹੋਵੇਗਾ। ਉਸ ਕ੍ਰਾਈਮ ਨੂੰ ਅੰਜਾਮ ਦੇਣ ਦੀ ਮਕਸਦ ਦੇ ਨਾਲ ਜੋ ਸਾਨੂੰ ਜਾਪਦਾ, ਉਹਨੂੰ ਗੱਲਾਂ ਚ ਲਾ ਕੇ ਥੋੜਾ ਜਿਹਾ ਅੰਦਰ ਲੈ ਕੇ ਗਏ।
ਠੀਕ ਹੈ।
Thank you.
Sir, ਪੰਜ ਕਾਊਂਟ ਕੈਸ਼ ਰਿਕਵਰ ਹੋਇਆ ਸਾਡਾ।
ਕਿੰਨਾ? ਕਿੰਨਾ? ਉਹ ਸਾਨੂੰ ਸ਼ੱਕ ਦੇ ਆਧਾਰ ਤੇ ਮਿਲੀ ਸੂਚਨਾ ਤੇ ਉਹ 69 ਲੱਖ ਰੁਪਇਆ ਕੈਸ਼ ਜਿਹੜਾ ਰਿਕਵਰ ਹੋਇਆ, ਉਹ ਅਸੀਂ ਬੈਂਕ ਮੈਨੇਜਰਸ ਦੀ ਹੈਲਪ ਦੇ ਨਾਲ ਉਹਨੂੰ, ਪਲੱਸ ਇਨਕਮ ਟੈਕਸ ਅਧਿਕਾਰੀਆਂ ਦੀ ਹੈਲਪ ਦੇ ਨਾਲ ਉਹਨੂੰ ਕਬਜ਼ੇ 'ਚ ਲੈ ਕੇ ਉਹਦੀ ਜਿਹੜੀ ਆ ਇਨਵੈਸਟੀਗੇਸ਼ਨ ਕਰ ਰਹੇ ਆ। ਉਸ ਇਨਵੈਸਟੀਗੇਸ਼ਨ ਦਾ ਜਿਹੜੇ ਪਾਸੇ ਵੀ ਜਿਸ ਤਰ੍ਹਾਂ ਦਾ ਉਹਦਾ ਹੋਵੇਗਾ, ਉਸ ਪਾਸੇ ਨੂੰ ਉਹਨੂੰ ਅਸੀਂ ਕਾਊਂਟ ਫਾਰ ਕਰਕੇ। ਮਸਲਾ ਦਾ ਇੱਕ ਸ਼ੱਕ ਸੀ ਵੀ ਉਹਦੇ ਸ਼ਰਾਬ ਦੀਆਂ ਜਿਹੜੀਆਂ ਹੈਗੀਆਂ ਨੇ, ਕੋਈ ਬੋਟਲਸ ਹੈਗੀਆਂ ਉਸ ਗੱਡੀ ਦੇ ਵਿੱਚ ਜਾ ਰਹੀਆਂ ਨੇ। ਠੇਕੇਦਾਰਾਂ ਨੂੰ ਸ਼ੱਕ ਪਿਆ ਸੀ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ, ਪਰੰਤੂ ਜਦੋਂ ਉਹਨੂੰ ਰੋਕ ਕੇ ਚੈੱਕ ਕੀਤਾ ਤਾਂ ਉਹਦੇ 'ਚ ਸ਼ਰਾਬ ਨਹੀਂ ਸੀ, ਉਹਦੇ 'ਚ 69 ਲੱਖ ਰੁਪਏ ਦਾ ਕੈਸ਼ ਸੀਗਾ, ਜਿਹੜਾ ਕਾਊਂਟ ਕਰਕੇ ਅਸੀਂ ਜਮ੍ਹਾਂ ਕਰਾਤਾ ਤੇ ਉਹਦੀ ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਵੇਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਇਸ ਮਾਮਲੇ 'ਚ ਸੀਨੀਅਰ ਪੋਜੀਸ਼ਨ ਵੀ ਆ ਰਹੀ ਸਰ, ਇਹਨਾਂ ਦੇ
ਉਹ ਮੈਂ ਚੈੱਕ ਕਰ ਲੂੰਗਾ, ਮੈਨੂੰ ਇਹਦੇ ਬਾਰੇ ਡਾਇਰੈਕਟ।